ਸੋ ਸਾਰਿਆਂ ਨੂੰ ਨਮਸਕਾਰ, ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਭ ਤੋਂ ਪੁਰਾਣੀ ਦੁਕਾਨ, ਸਭ ਤੋਂ ਪੁਰਾਣੀ ਦੁਕਾਨ, ਤਰਵੰਜਾ ਸਾਲ ਪੁਰਾਣੀ ਦੁਕਾਨ ਜਿਹੜੀ ਏ ਅੱਜ ਤੁਹਾਨੂੰ ਲੈ ਕੇ ਆਏ ਆ ਜੰਮੂ, ਜੰਮੂ ਐਂਡ ਕਸ਼ਮੀਰ, ਠੰਡੀ ਖੂਹੀ। ਠੰਡੀ ਖੂਹੀ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਸਭ ਤੋਂ ਪੁਰਾਣੀ ਦੁਕਾਨ ਵੀ ਹੈ, ਓਲ੍ਡ ਇਜ਼ ਗੋਲਡ। ਕਹਿੰਦੇ ਨੇ ਕਿ ਜਿਹੜੀ ਓਲ੍ਡ ਇਜ਼ ਗੋਲਡ ਹੈ, ਸਭ ਤੋਂ ਪੁਰਾਣੀ ਦੁਕਾਨ ਹੁੰਦੀ ਏ ਤੇ ਉਹਦੇ ਵਿੱਚ ਸਮਾਨ ਵੀ ਜਿਹੜਾ ਏ ਵਧੀਆ ਵੀ ਮਿਲਦਾ ਏ। ਤੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਤੇ ਤੁਸੀਂ ਦੱਸਿਓ ਕਿ ਕਮੈਂਟ ਬਾਕਸ 'ਚ ਜਿੰਨੇ ਕਿੰਨੇ ਖਾਧੀਆਂ ਨੇ ਇੱਥੋਂ ਪਕੌੜੇ ਤੇ ਨਾਲ ਬਰਫੀ, ਗਰਮਾ ਗਰਮ ਪਕੌੜੇ ਤੇ ਬਰਫੀ ਕਿੰਨੇ ਕਿੰਨੇ ਖਾਧੀ ਹੈ, ਕਮੈਂਟ ਬਾਕਸ 'ਚ ਵੀ ਦੱਸਿਓ। ਤੇ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਕਿ ਫਰੈਸ਼ ਫਰੈਸ਼ ਬਰਫੀ, ਫਰੈਸ਼ ਬਰਫੀ ਤੇ ਨਾਲ ਪਕੌੜੇ। ਤੇ ਬਰਫੀ ਤੁਸੀਂ ਦੇਖੋਗੇ ਤੇ ਜਿੰਨੇ ਜਿੰਨੇ ਤੇ ਖਾਧੀ ਹੈ ਬਰਫੀ, ਉਹ ਤੇ ਹੁਣੇ ਕਮੈਂਟ ਬਾਕਸ 'ਚ ਦੱਸ ਦੇਗੇ ਕਿ ਅਸੀਂ ਹਰ ਮਹੀਨੇ ਖਾਂਦੇ ਆ। ਤੇ ਅਸੀਂ ਵੀ ਹਰ ਮਹੀਨੇ ਜਦੋਂ ਝਿੜੀ ਜਾਂਦੇ ਆ ਤੇ ਇੱਥੋਂ ਬਰਫੀ ਤੇ ਪਕੌੜੇ ਜਿਹੜੇ ਗਰਮ ਗਰਮ ਖਾ ਕੇ ਜਾਂਦੇ। ਕਿੰਨੇ ਕਿੰਨੇ ਖਾਧੀ ਹੈ ਬਰਫੀ ਤੇ ਤਸਵੀਰਾਂ 'ਚ ਵੀ ਦੱਸਿਓ ਤੇ ਨਾਲ ਦੀ ਨਾਲ ਕਮੈਂਟ ਬਾਕਸ 'ਚ ਵੀ ਦੱਸਿਓ। ਓਲ੍ਡ ਇਜ਼ ਗੋਲਡ, ਇੱਕ ਤਸਵੀਰ ਤੁਹਾਨੂੰ ਦਿਖਾ ਦਾਂਗੇ। ਓਲ੍ਡ ਇਜ਼ ਗੋਲਡ ਸਵੀਟਸ, ਦੇਖੋ ਉੱਨੀ ਸੌ ਤਰਵੰਜਾ। ਤੇ ਵੀਰ ਹੋਣਾ ਦਾ ਜਿਹੜਾ ਇਹ ਬਹੁਤ ਵਧੀਆ ਜਿਹੜਾ ਇਹ ਸਿਸਟਮ ਦੇ ਨਾਲ ਅਤੇ ਤਿਆਰ ਕਰਦੇ ਨੇ ਵੇਸਣ, ਬਰਫੀ ਤੇ ਮੱਠੀਆਂ ਉਹ ਵੀ। ਤੇ ਨਾਲ ਦੀ ਨਾਲ ਜਿਹੜੀ ਚਾਹ ਹੈ ਨਾ, ਚਾਹ ਵੀ ਜਿਹੜੀ ਏ ਤੁਹਾਨੂੰ ਗਰਮਾ ਗਰਮ ਮਿਲੇਗੀ। ਬਹੁਤ ਵਧੀਆ ਤਰੀਕੇ ਦੇ ਨਾਲ ਚਾਹ ਬਣਦੀ ਹੈ ਇੱਥੇ। ਤੇ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ। ਤੇ ਕਿੰਨੇ ਕਿੰਨੇ ਠੰਡੀ ਖੂਹੀ ਦੀ ਬਰਫੀ ਖਾਧੀ ਏ ਤੇ ਕਮੈਂਟ ਬਾਕਸ 'ਚ ਵੀ ਦੱਸਿਓ ਕਿ ਇੱਥੇ ਰੌਣਕਾਂ ਲੱਗੀਆਂ ਹੁੰਦੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਨੇ ਲੋਕ ਜੇ ਐਂਡ ਕੇ, ਪੰਜਾਬ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ, ਹਰ ਇੱਕ ਸ਼ਹਿਰ ਤੋਂ ਜਿਹੜੀਆਂ ਨੇ ਇੱਥੇ ਲੋਕ ਜਿਹੜੇ ਨੇ ਗਰਮਾ ਗਰਮ ਚਾਹ ਪੀਣ ਆਉਂਦੇ ਨੇ। ਤੇ ਹੁਣ ਵੈਸੇ ਵੀ ਸਿਆਲ ਦਾ ਮਾਹੌਲ ਆ ਗਿਆ ਤੇ ਚਾਹ ਚੱਲੇਗੀ। ਤੇ ਗੱਲਬਾਤ ਵੀ ਕਰਦੇ ਹਾਂ ਆਪਾਂ ਕੀ ਕਹਿਣਾ ਹੈ। ਤੇ ਸੈਲੀਬ੍ਰਿਟੀ ਦੀ ਗੱਲ ਕਰ ਲਈ ਤੇ ਸੈਲੀਬ੍ਰਿਟੀ ਵੀ ਇੱਥੇ ਬੜੇ ਆਉਂਦੇ ਨੇ, ਪੰਜਾਬ ਦੇ ਸਿੰਗਰ ਹੋਣ ਜਾਂ ਬਾਹਰ ਦੇ ਜਿਹੜੇ ਨੇ ਸਿੰਗਰ ਹੋਣ, ਉਹ ਵੀ ਆਉਂਦੇ ਨੇ। ਭਾਈ ਨਮਸਕਾਰ ਜੀ, ਕੀ ਨਾਮ ਜੇ?
ਨਮਸਕਾਰ ਜੀ। ਬੋਧਰਾਜ ਸ਼ਰਮਾ।
ਬੋਧਰਾਜ ਜੀ, ਕਿੱਥੋਂ ਆਏ ਜੇ?
ਚੜਵਾਲ ਤੋਂ।
ਇਹ ਜੰਮੂ ਤੋਂ ਹੀ?
ਹਾਂਜੀ, ਚੜਵਾਲ।
ਕਿੰਨੀ ਪੁਰਾਣੀ ਦੁਕਾਨ ਹੈ ਤੇ ਕਿੱਦਾਂ ਦੀ ਲੱਗਦੀ ਬਰਫੀ ਤੇ ਚਾਹ?
ਬਰਫੀ ਤੇ ਚਾਹ ਬੜੀ ਅੱਛੀ ਆ, ਇੱਥੋਂ ਹੀ ਬਰਫੀ ਲੈ ਕੇ ਜਾਂਦੇ ਆ।
ਅੱਛਾ ਜੀ, ਕੋਈ ਵੀ ਫੰਕਸ਼ਨ ਹੋਇਆ ਇੱਥੋਂ ਲੈ ਕੇ ਜਾਣਾ?
ਹਾਂ। ਹਾਂ, ਇੱਥੋਂ ਲੈ ਕੇ ਜਾਂਦੇ।
ਕਹਿੰਦੇ ਉੱਨੀ ਸੌ ਤਰਵੰਜਾ ਦੀ ਦੁਕਾਨ ਆ ਤੇ ਬੱਲੇ ਬੱਲੇ ਕਰਾਤੀ ਫਿਰ ਉਹਨਾਂ ਨੇ।
ਹਾਂ, ਪੱਚੀ ਸਾਲ ਦੇ ਮੈਨੂੰ ਦੇਖਦੇ ਹੋਇਆ।
ਅੱਛਾ ਜੀ।
ਬਰਫੀ ਬੁਰਫੀ ਇੱਥੋਂ ਲੈ ਕੇ ਜਾਂਦੇ।
ਜਦੋਂ ਤੁਹਾਡੇ ਰਿਸ਼ਤੇਦਾਰ ਪੰਜਾਬ ਤੋਂ ਜਾਂ ਕਿਤੋਂ ਆਉਂਦੇ ਨੇ, ਫਿਰ ਕਹਿੰਦੇ ਹੋਣੇ ਨੇ ਉੱਥੋਂ ਬਰਫੀ ਆਣੀ ਆਪਾਂ।
ਹਾਂ, ਬਿਲਕੁਲ।
ਲਓ ਜੀ, ਤੁਸੀਂ ਕਿੱਥੋਂ ਆਏ ਸਰ?
ਅਸ ਹੀਰਾਨਗਰ ਤੋਂ ਸਰ।
ਹੀਰਾਨਗਰ ਤੋਂ ਬਰਫੀ ਤੇ ਚਾਹ ਪੀਣ ਇੱਥੋਂ ਆਉਂਦੇ?
ਇੱਥੇ ਵੀ ਨੇ ਸਪੈਸ਼ਲ ਇੱਥੇ ਗੱਡੀ ਖੜ੍ਹੀ
ਇਹ ਗੱਡੀ ਇਹ ਕਸ਼ਮੀਰੀ ਗੱਡੀ ਰੋਕ ਕੇ।
ਅੱਛਾ। ਅੱਛਾ, ਤੇ ਸਵੇਰੇ ਕਹਿੰਦੇ ਰੌਣਕਾਂ ਲੱਗ ਜਾਂਦੀ ਇੱਥੇ?
ਇੱਥੇ ਚੌਵੀ ਘੰਟੇ ਰੌਣਕਾਂ ਹੀ ਹੁੰਦੀਆਂ।
ਅੱਛਾ, ਪਕੌੜੇ ਵੀ ਕਹਿੰਦੇ ਇਹਨਾਂ ਦੇ ਬੜੇ ਵਧੀਆ ਨੇ।
ਇਹਦੀ ਹਰ ਵੈਰਾਈਟੀ ਅੱਛੀ ਹੈ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪੰਜਾਬ ਚ ਵੇਂਦੇ ਕਿੱਥੋਂ ਕਿੱਥੋਂ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਇੱਥੇ ਇੱਕ ਵਾਰੀ ਖਾਈਏ, ਟੇਸਟ ਕਰੀਏ, ਦੇਖੋ ਤੁਸੀਂ ਬਾਰ-ਬਾਰ ਮੰਗਾਣੀ।
ਲਓ ਜੀ, ਇੱਕ ਵਾਰੀ ਖਾਓ ਤੇ ਤੁਸੀਂ ਬਾਰ-ਬਾਰ ਆਓਗੇ। ਸੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਕਿ ਰੌਣਕਾਂ ਲੱਗ ਜਾਂਦੀਆਂ ਸਵੇਰ ਤੋਂ ਹੀ ਇਸ ਦੁਕਾਨ ਤੇ। ਓਲ੍ਡ ਇਜ਼ ਗੋਲਡ, ਦੇਖੋ, ਉੱਨੀ ਸੌ ਤਰਵੰਜਾ old is gold sweet shop ਤੇ ਬਰਫੀ ਬਰਫੀ ਵੀ ਤਿਆਰ ਹੁੰਦੀ ਹੈ ਬਹੁਤ ਵਧੀਆ। ਤੇ ਇੱਧਰ ਤੁਹਾਨੂੰ ਦਿਖਾਵਾਂਗੇ ਚਾਹ ਦੇ ਵਿੱਚ ਜਿਹੜੀ ਜਾਨ ਪੈਂਦੀ ਹੈ ਨਾ, ਕਹਿੰਦੇ ਨੇ ਕਿ ਜਾਨ ਪੈਂਦੀ ਹੈ, ਕਿੱਦਾਂ ਪੈਂਦੀ ਉਹ ਵੀ ਤੁਹਾਨੂੰ ਦੱਸਾਂਗੇ। ਅਦਰਕ, ਉਸ ਤੋਂ ਬਾਅਦ ਹੱਥ ਦੇ ਨਾਲ ਜਿਹੜੀ ਖੁੰਡੀ ਦੇ ਵਿੱਚ ਲਾਚੀਆਂ ਤੇ ਅਦਰਕ ਨੂੰ ਮਿਕਸ ਕੀਤਾ ਜਾਂਦਾ ਏ ਭਾਈ ਸਾਹਿਬ ਨੇ। ਤੇ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਖੁਦ ਖੁਦ ਜਿਹੜੇ ਨੇ ਇੱਥੇ ਤਿਆਰ ਕਰਦੇ ਪਏ ਨੇ ਤੇ ਬੜੀ ਕਿਰਪਾ ਏ, ਬੜੀ ਪੁਰਾਣੀ ਦੁਕਾਨ ਹੈ। ਤੇ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਨ੍ਹਾਂ ਜਿਨ੍ਹਾਂ ਨੇ ਬਰਫੀ ਖਾਧੀ ਹੈ ਕਮੈਂਟ ਬਾਕਸ 'ਚ ਦੱਸਿਓ। ਤੇ ਨਾਲ ਦੀ ਨਾਲ ਪਨੀਰ ਵਾਲੇ ਪਕੌੜੇ, ਵਾਹ ਜੀ ਵਾਹ, ਪਨੀਰ ਵਾਲੇ ਪਕੌੜੇ ਨੇ ਜਿਹੜੇ ਉਹ ਵੀ ਇੱਥੇ ਮਸਤ ਬੰਦੇ ਨੇ। ਤੁਸੀਂ ਵੀ ਆਓ ਤੇ ਖਾਓ ਗਰਮਾ ਗਰਮ। ਦੇਖੋ ਤੇ ਇੱਥੇ ਜਿਹੜੀ ਟਿੱਕੀ ਹੈ ਉਹ ਵੀ ਤੇ ਬ੍ਰੈਡ ਪੀਸ ਵੀ ਮਿਲਣਗੇ ਤੇ ਤਾਜ਼ੇ ਤਾਜ਼ਾ ਜਿਹੜਾ ਤੁਹਾਨੂੰ ਸਮਾਨ ਮਿਲੇਗਾ। ਦੇਖੋ, ਜਿਹੜਾ ਵੀ ਜੰਮੂ ਜਾਂਦਾ ਏ ਤੇ ਉਹ ਇੱਥੇ ਬ੍ਰੇਕ ਲਗਾ ਕੇ ਤੇ ਚਾਹ ਪੀ ਕੇ ਜਾਂਦਾ ਏ। ਤੇ ਤੁਸੀਂ ਵੀ ਇੱਥੇ ਆਓ ਤੇ ਸਭ ਤੋਂ ਪੁਰਾਣੀ ਦੁਕਾਨ ਹੈ ਜਿਹੜੀ ਉਹ ਤੁਹਾਨੂੰ ਦਿਖਾ ਰਹੇ ਆ। ਤੇ ਪੰਜਾਬ ਦੇ ਵਿੱਚੋਂ ਜਿਹੜੀਆਂ ਸੰਗਤਾਂ ਹਰ ਮਹੀਨੇ ਝਿੜੀ ਦਰਬਾਰ ਤੇ ਜਾਂਦੀਆਂ, ਉਹ ਵੀ ਚਾਹ ਪੀ ਕੇ ਜਾਂਦੀਆਂ ਨੇ। ਤੇ ਪੰਜਾਬ ਤੋਂ ਜਿੰਨੇ ਵੀ ਲੋਕ ਆਉਂਦੇ ਨੇ ਤੇ ਇੱਥੇ ਰੁਕ ਕੇ ਤੇ ਚਾਹ ਪੀ ਕੇ ਜਾਂਦੇ ਨੇ। ਦੇਖੋ ਤਸਵੀਰਾਂ ਨੇ, ਬਰਫੀ ਤਾਜ਼ਾ ਸਮਾਨ ਬਣਦਾ ਇੱਥੇ ਤੇ ਬਰਫੀ ਖਾ ਕੇ ਕਿਤੇ ਨਾ ਕਿਤੇ ਤਸਵੀਰਾਂ ਵੀ ਤਾਂ ਇੱਥੋਂ ਦੀ ਬਰਫੀ ਇੱਕ ਵਾਰੀ ਖਾ ਕੇ ਜਰੂਰ ਦੱਸਿਓ ਵੀ ਕਿੱਦਾਂ ਦੀ ਲੱਗਦੀ ਹੈ। ਅਸੀਂ ਤਾਂ ਖਾਂਦੇ ਰਹਿੰਦੇ ਆ। ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਨੇ ਠੰਡੀ ਖੂਹੀ, ਕਿੰਨੇ ਕਿੰਨੇ ਬਰਫੀ ਖਾਧੀ ਹੈ ਤੇ ਪਕੌੜੇ ਖਾਧੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਆਇਓ, ਚਾਹ ਵੀ ਪੀਓ ਗਰਮ ਗਰਮ ਤੇ ਨਾਲ ਦੀ ਨਾਲ ਬਰਫੀ ਵੀ ਗਰਮ ਗਰਮ ਖਾਇਓ ਤਾਜੀ ਤਾਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਬਣੇ ਰਹੋ Punjab ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ, ਠੰਡੀ ਖੂਹੀ, ਜੀ ਐਂਡ ਕੇ।